ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮਸੀਹ ਵਿੱਚ ਸਭ ਕੋ ਜੈ ਮਸੀਹ ਦੀ। ਆਓ ਅਸੀਂ ਕੁਝ ਸਮਾਂ ਪਰਮੇਸ਼ਰ ਦਾ ਪਾਕ ਕਲਾਮ ਪੜਾਂਗੇ। ਪਰਮੇਸ਼ਵਰ ਉਹਦੇ ਲੋਕਾਂ ਦੇ ਲਈ ਪਿਤਾ ਹੈ। ਅੱਜ ਦਾ ਵਿਸ਼ਾ ਕੀ ਰਹੇਗਾ? ਪਰਮੇਸ਼ਵਰ ਉਹਦੇ ਲੋਕਾਂ ਦੇ ਲਈ ਪਿਤਾ ਹੈ। ਆਪਾਂ ਪਿਤਾ ਕਹਿ ਕੇ ਪੁਕਾਰਦੇ ਆ ਕਿ ਨਹੀਂ? ਪਰ ਕਿਉਂ ਕਹਿੰਦੇ ਆ? ਉਹ ਤੋਂ ਪਹਿਲਾਂ ਉਹਦਾ ਵਾਅਦਾ ਯਾਦ ਕਰਨਾ ਪਊਗਾ। ਉਹਨੇ ਵਾਅਦਾ ਕੀਤਾ ਹੈ ਕਿ ਮੈਂ ਤੁਸੀਂ ਮੇਰੇ ਧੀਆਂ ਦੇ ਪੁੱਤ ਹੋਵੋਗੇ, ਮੈਂ ਤੁਹਾਡਾ ਪਰਮੇਸ਼ਰ ਹੋਵਾਂਗਾ। ਹਾਲੇਲੂਇਆ। ਪਰਮੇਸ਼ਵਰ ਉਹਦੇ ਲੋਕਾਂ ਲਈ ਉਹਦਾ ਪਿਤਾ ਹੈ। ਪਿਤਾ ਪ੍ਰਭੂ ਯਿਸੂ ਨਾਸਰੀ, ਪਿਤਾ ਪ੍ਰਭੂ ਯਿਸੂ ਨਾਸਰੀ। ਪੜਾਂਗੇ ਜ਼ਬੂਰ ਨੰਬਰ ਅਠਾਹਠ ਦਾ ਤਿੰਨ ਵਚਨ। ਹਾਲੇਲੂਇਆ। ਜ਼ਬੂਰ ਨੰਬਰ ਅਠਾਹਠ ਦਾ ਤਿੰਨ ਵਚਨ।
ਹਾਲੇਲੂਇਆ, ਹਾਲੇਲੂਇਆ। ਪਰ ਧਰਮੀ ਆਨੰਦ ਹੋਣ, ਪਰ ਧਰਮੀ ਆਨੰਦ ਹੋਣ, ਉਹ ਪਰਮੇਸ਼ਵਰ ਦੇ ਅੱਗੇ ਬਾਗਬਾਨ ਹੋਣ, ਉਹ ਆਨੰਦਕਾਈ ਨਾਲ ਖੁਸ਼ੀ ਮਨਾਉਣ।
ਪੰਜ, ਅਠਾਹਠ ਦਾ ਪੰਜ।
ਯਤੀਮਾਂ ਦਾ ਪਿਤਾ ਅਤੇ ਵਿਧਵਾ ਦਾ ਨਿਆਂ ਕਰਨ ਵਾਲਾ ਪਰਮੇਸ਼ਵਰ ਆਪਣੇ ਪਵਿੱਤਰ ਨਿਵਾਸ ਵਿੱਚ ਹੈ।
ਬੋਲੋ ਆਮੀਨ। ਕਿਹਨਾਂ ਦਾ ਪਿਤਾ? ਯਤੀਮਾਂ ਦਾ ਪਿਤਾ। ਅਸੀਂ ਭੁੱਲੇ ਫਿਰਦੇ ਸਾਂ, ਫਿਰਦੇ ਸਾਂ ਕਿ ਨਹੀਂ? ਸਾਡਾ ਕੋਈ ਉਜਾਲੀ ਨਹੀਂ ਸੀ, ਬਿਨਾਂ ਪਿਤਾ ਦੇ ਸਾਨੂੰ ਕੋਈ ਪੁੱਛਦਾ ਨਹੀਂ ਸੀ। ਹਾਲੇਲੂਇਆ। ਯਤੀਮਾਂ ਦਾ ਪਿਤਾ, ਵਿਧਵਾ ਦਾ ਨਿਆਂ ਕਰਨ ਵਾਲਾ ਪਰਮੇਸ਼ਰ ਆਪਣੇ ਪਵਿੱਤਰ ਨਿਵਾਸ ਵਿੱਚ ਹੈ। ਵਾਅਦਾ ਯਾਦ ਕਰਨਾ ਪਊਗਾ। ਇੱਕ ਵਚਨ ਹੋਰ ਪੜਾਂਗੇ ਜੀ, ਯੂਹੰਨਾ ਦੀ ਇੰਜੀਲ ਬਾਰਾਂ ਇੱਕ ਦਾ ਬਾਰਾਂ ਪੜਾਂਗੇ। ਕਿਉਂ ਅਸੀਂ ਪਿਤਾ ਉਹਨੂੰ ਕਹਿੰਦੇ ਆ?
ਇਹ ਸਾਨੂੰ ਪਤਾ ਹੋਣਾ ਚਾਹੀਦਾ ਕਿਉਂ ਪਿਤਾ ਕਹਿ ਕੇ ਅਸੀਂ ਦੁਆ ਕਰਦੇ ਹਾਂ। ਹਾਂਜੀ।
ਪਰ ਜਿੰਨਿਆਂ ਨੇ
ਪਰ ਜਿੰਨਿਆਂ ਨੇ, ਸਾਰਿਆਂ ਨੇ ਨਹੀਂ, ਤੇ ਨਾ ਹੀ ਸਾਰਿਆਂ ਦਾ ਪਿਤਾ ਫਿਰ ਉਹ। ਹਾਂਜੀ।
ਉਸ ਨੂੰ ਕਬੂਲ ਕੀਤਾ, ਉਸ ਨੇ ਉਹਨਾਂ ਨੂੰ ਪਰਮੇਸ਼ਵਰ ਦੇ ਪੁੱਤਰ ਹੋਣ ਦਾ ਹੱਕ ਦਿੱਤਾ।
ਹਾਂਜੀ। ਜਿੰਨਿਆਂ ਨੇ ਉਸ ਨੂੰ ਕਬੂਲ ਕੀਤਾ, ਉਹਨਿਆਂ ਨੂੰ ਉਹਨੇ ਪਿਤਾ ਪੁੱਤਰ ਹੋਣ ਦਾ ਹੱਕ ਦਿੱਤਾ। ਹਾਲੇਲੂਇਆ, ਹਾਲੇਲੂਇਆ। ਫਿਰ ਪੜ੍ਹੀਏ।
ਪਰ ਜਿੰਨਿਆਂ ਨੇ ਉਸ ਨੂੰ ਕਬੂਲ ਕੀਤਾ,
ਪਰ ਜਿੰਨਿਆਂ ਨੇ, ਸਾਰਿਆਂ ਨੇ ਨਹੀਂ ਕੀਤਾ। ਹਾਲੇਲੂਇਆ। ਹਾਂਜੀ।
ਉਸ ਨੇ ਉਹਨਾਂ ਨੂੰ ਪਰਮੇਸ਼ਵਰ ਦੇ ਪੁੱਤਰ ਹੋਣ ਦਾ ਹੱਕ ਦਿੱਤਾ।
ਕਿਹਦੇ ਪੁੱਤਰ ਹੋਣ ਦਾ?
ਪਰਮੇਸ਼ਵਰ ਦੇ।
ਕਮਿਟਮੈਂਟ ਹੋਣੀ ਆ ਪਹਿਲਾਂ, ਇੱਕ ਵਾਅਦਾ ਲਿਖਿਆ ਜਾਣਾ ਇੱਕ। ਹਾਲੇਲੂਇਆ। ਜੇ ਅਸੀਂ ਯਤੀਮ ਹਾਂ ਤੇ ਸਾਨੂੰ ਪਿਤਾ ਚਾਹੀਦਾ ਕਿ ਨਹੀਂ? ਪਰਮੇਸ਼ਵਰ ਪਿਤਾ ਜਿਹੜਾ ਹਰ ਪਲ ਸਾਡੀ ਕੀ ਕਰੇਗਾ? ਰੱਖਿਆ ਕਰੇਗਾ। ਬੋਲੋ ਆਮੀਨ। ਕਮਿਟਮੈਂਟ ਹੁੰਦੀ ਆ। ਹਰ ਚੀਜ਼ ਲੈਣ ਤੋਂ ਪਹਿਲਾਂ ਸਾਡਾ ਪੇਪਰ ਲਿਖਿਆ ਜਾਂਦਾ ਆ ਗਵਰਨਮੈਂਟ ਦੇ ਆਧਾਰ ਤੇ, ਕਾਨੂੰਨ ਦੇ ਅਨੁਸਾਰ ਕਿ ਅੱਜ ਤੋਂ ਬਾਅਦ ਯਤੀਮ ਚੋਂ ਅਸੀਂ ਯਤੀਮ ਨੂੰ ਆਪਣਾ ਪੁੱਤਰ ਬਣਾਉਣਾ, ਲਵਾਰਸ ਨੂੰ ਆਪਣਾ ਪੁੱਤਰ ਬਣਾਉਣਾ, ਤੇ ਸਾਨੂੰ ਕਾਗਜ਼ ਭਰਨੇ ਪੈਣੇ, ਲਿਖਣੇ ਪੈਣੇ, ਵਸੀਅਤ ਕਰਨੀ ਪੈਣੀ ਆ ਕਿ ਮੇਰੇ ਜਾਣ ਤੋਂ ਬਾਅਦ ਮੇਰਾ ਸਾਰਾ ਕੁਝ ਕਿਹਦਾ ਹੋਵੇਗਾ? ਇਹਦਾ ਹੋਵੇਗਾ। ਨਾ ਹੀ ਉਹ ਪੁੱਤਰ ਮੁੱਕਰ ਸਕਦਾ ਆ ਤੇ ਨਾ ਹੀ ਫਿਰ ਪਿਤਾ ਮੁੱਕਰ ਸਕਦਾ, ਕਿਉਂਕਿ ਲਿਖਤ ਹੋ ਗਈ ਹੈ। ਹਾਲੇਲੂਇਆ। ਪਰਮੇਸ਼ਰ ਨਾਲ ਸਾਡੀ ਕਮਿਟਮੈਂਟ ਵਾ, ਲਿਖਤ ਵਾ ਸਾਡੀ। ਹਾਲੇਲੂਇਆ। ਇਕਰਾਰਨਾਮਾ ਹੋਇਆ ਆ, ਉਹਨੇ ਵਸੀਅਤ ਦਿੱਤੀ ਹੋਈ ਆ ਕਿ ਮੇਰੇ ਵਾਰਸ ਹੋਣਗੇ। ਜਿੱਦਾਂ ਹੀ ਲਹੂ ਮਾਸ ਵਿੱਚ ਪਰਮੇਸ਼ਰ ਦੇ ਵਾਰਸ ਵਾਂ, ਉਸੇ ਤਰ੍ਹਾਂ ਹੀ ਆਪਣੇ ਪਿਤਾ ਦੇ ਅਧਿਕਾਰੀ ਆ ਕਿ ਨਹੀਂ? ਜਿਹੜੀਆਂ ਚੀਜ਼ਾਂ ਤੁਹਾਡੇ ਮਾਂ ਪਿਓ ਦੀਆਂ ਤੁਹਾਡੀਆਂ ਆ ਕਿ ਨਹੀਂ? ਤੁਸੀਂ ਦੂਜਿਆਂ ਨੂੰ ਲੈਣ ਦਓਗੇ? ਤਾਂ ਕਹਿਣਾ ਸਾਡੀਆਂ ਨੇ, ਸਾਡਾ ਹੱਕ ਵਾ ਇੱਥੇ। ਆਖਰ ਵਿੱਚ ਸੰਦੂਕ ਇੱਕ ਹੁੰਦਾ ਨਿੱਕਾ ਜਿਹਾ, ਉਹਨੂੰ ਚਾਬੀ ਲੱਗੀ ਹੁੰਦੀ ਆ, ਵਿੱਚ ਭਾਵੇਂ ਕੁਛ ਨਾ ਹੋਵੇ, ਪਰ ਜਿੰਦਰਾ ਮੈਂ ਖੋਲਣਾ। ਹਾਲੇਲੂਇਆ। ਜੇਬ 'ਚ ਕੁਝ ਹੋਵੇ ਨਾ ਹੋਵੇ, ਜੋ ਵੀ ਕੁਝ ਹੋਵੇ, ਆਪਣੇ ਆਪਣੇ ਲੈਵਲ ਦੇ ਹਿਸਾਬ ਨਾਲ ਹੁੰਦਾ ਆ, ਪਰ ਮੈਂ ਵੇਖਣਾ ਇਹ ਵਿੱਚ ਕੋਈ ਕੀ ਆ ਉਹਦੇ, ਕੋਈ ਇਕੱਲਾ ਉਹਨੂੰ ਖੋਲ ਸਕਦਾ ਨਹੀਂ। ਭਾਈ ਭੈਣੋ, ਇਸ ਤਰ੍ਹਾਂ ਮਸੀਹ ਨੇ ਸਾਡੇ ਨਾਲ ਇੱਕ ਕਮਿਟਮੈਂਟ ਕੀਤੀ ਆ, ਵਸੀਅਤ ਕੀਤੀ ਆ, ਮੈਂ ਤੁਹਾਨੂੰ ਆਪਣੇ ਧੀਆਂ ਪੁੱਤਰ ਬਣਾਉਂਦਾ। ਹਾਲੇਲੂਇਆ। ਤੇ ਤੁਸੀਂ ਮੇਰੇ ਵਾਰਸ ਹੋਵੋਗੇ, ਜਿੱਥੇ ਮੈਂ ਹੋਵਾਂਗਾ ਉੱਥੇ ਤੁਸੀਂ ਵੀ ਹੋਵੋਗੇ। ਪਰ ਸਾਰੇ ਨਹੀਂ, ਜਿੰਨਿਆਂ ਨੇ ਉਹਨਾਂ ਨੂੰ ਕਬੂਲ ਕੀਤਾ। ਯਸਾਯਾਹ ਚੌਂਹਠ ਦਾ ਅੱਠ ਵਚਨ ਪੜ੍ਹੀਏ।
ਸੁਣੋ ਸੁਣੋ, ਹਾਲੇਲੂਇਆ। ਯਸ਼ਾਇਆ ਦੀ ਪੋਥੀ ਅਠਾਹਠ ਬਾਬ ਚੌਂਹਠ ਦਾ ਅੱਠ ਵਚਨ। ਜੀਸਸ, ਹਾਲੇਲੂਇਆ। ਚੌਂਹਠ ਅੱਠ।
ਪਰ ਤੂੰ ਪਰ ਹੁਣ ਹੇ ਯਹੋਵਾ, ਤੂੰ ਸਾਡਾ ਪਿਤਾ ਹੈ।
ਪਰ ਹੁਣ, ਪਹਿਲਾਂ ਨਹੀਂ, ਪਹਿਲਾਂ ਤਾਂ ਅਸੀਂ ਕਬੂਲ ਨਹੀਂ ਕੀਤਾ ਉਹਨੂੰ, ਕਬੂਲ ਤੇ ਹੁਣ ਕੀਤਾ ਅਸੀਂ, ਤੇ ਹੁਣ ਕੀ ਹੋਇਆ ਸਾਡਾ? ਫਿਰ ਉਹ ਪਿਤਾ ਹੋਇਆ।
ਪਿਤਾ।
ਪਰ ਜਿਹਨੇ ਜੋ ਕਬੂਲ ਹੀ ਨਹੀਂ ਕੀਤਾ ਉਦੋਂ ਸਾਡਾ ਪਿਤਾ, ਪਰ ਜਿਨ੍ਹਾਂ ਨੇ ਅੱਜ ਕਬੂਲ ਨਹੀਂ ਕੀਤਾ ਉਹਨਾਂ ਦਾ ਪਿਤਾ ਨਹੀਂ ਆ ਉਹ। ਜਿਨ੍ਹਾਂ ਨੇ ਕਬੂਲ ਕੀਤਾ ਉਹਨਾਂ ਦਾ ਪਿਤਾ ਵਾ ਉਹ। ਹਾਂਜੀ।
ਪਰ ਪਰ ਹੁਣ ਹੇ ਯਹੋਵਾ, ਤੂੰ ਸਾਡਾ ਪਿਤਾ ਹੈ, ਅਸੀਂ ਮਿੱਟੀ ਹਾਂ ਅਤੇ ਤੂੰ ਘੁਮਿਆਰ ਹੈ।
ਹੂੰ ਬੜੀ ਐਗਜ਼ਾਮਪਲ ਦਿੱਤੀ ਆ, ਉਦਾਹਰਨ ਦਿੱਤੀ ਆ। ਜਦੋਂ ਮਿੱਟੀ ਦੇ ਭਾਂਡੇ ਘੁਮਿਆਰ ਬਣਾਉਂਦਾ ਆ ਤਾਂ ਉਹਦੇ ਹੱਥ ਵਿੱਚ ਨੇ ਉਹ। ਜੇ ਉਹ ਵਿੰਗਾ ਟੇਢਾ ਹੋ ਜਾਂਦਾ ਤਾਂ ਉਹਨੂੰ ਹੋਰ ਸ਼ੇਪ ਦੇ ਦਿੰਦਾ, ਉਹ ਢਾਹ ਕੇ ਬਣਾ ਦਿੰਦਾ ਉਹ। ਉਹਦੇ ਕੋਲ ਬਹੁਤ ਸਾਰੇ ਤਰੀਕੇ ਨੇ। ਇਸੇ ਤਰ੍ਹਾਂ ਪਰਮੇਸ਼ਰ ਦੇ ਹੱਥ ਵਿੱਚ ਵਾਂ ਅਸੀਂ, ਕਿਉਂਕਿ ਅਸੀਂ ਉਹਨੂੰ ਪਿਤਾ ਮੰਨ ਲਿਆ ਵਾ। ਉਹ ਜਿੱਧਰ ਨੂੰ ਸਾਨੂੰ ਚਲਾਉਂਦਾ ਅਸੀਂ ਉੱਧਰ ਨੂੰ ਚੱਲਦੇ ਆ। ਉਹ ਸਾਡੀ ਆਤਮਾ ਤੋਂ ਅਗਵਾਈ ਕਰਦਾ। ਇਹ ਨਹੀਂ ਕਰਦਾ ਉਹ ਕਿ ਸਾਨੂੰ ਮਾਰ ਦੇਵੇਗਾ ਫਿਰ ਫੇਰ ਜੀਂਦਾ ਕਰੇਗਾ, ਨਹੀਂ। ਉਹ ਸਾਨੂੰ ਜਿੱਧਰ ਨੂੰ ਸਾਨੂੰ ਸਹੀ ਰਾਹ ਵਾ ਉੱਧਰ ਸਾਨੂੰ ਦਿਸ਼ਾ ਵਿਖਾਉਂਦਾ ਆ ਤੇ ਅਸੀਂ ਉਹਦੇ ਪਿੱਛੇ, ਉਹ ਸਾਡਾ ਉਜਾਲੀ ਆ, ਅਸੀਂ ਉਹਦੇ ਪਿੱਛੇ ਚੱਲਦੇ ਆ। ਹਾਂਜੀ।
ਅਤੇ ਤੂੰ ਕੁਮ੍ਹਾਰ ਹੈ, ਅਸੀਂ ਸਭੇ ਤੇਰੀ ਦਸਤਾ ਦਸਤਕਾਰੀ ਹਾਂ।
ਅਸੀਂ ਤੇਰੀ ਦਸਤਕਾਰੀ ਹਾਂ। ਹਾਂਜੀ।
ਹੇ ਯਹੋਵਾ, ਤੂੰ ਅਤ ਕੋਪਵਾਨ ਨਾ ਹੋ।
ਸੋਲਾਂ, ਤਰੇਹਠ ਦਾ ਸੋਲਾਂ ਪੜ੍ਹੀਏ। ਤਰੇਹਠ ਦਾ, ਯਸ਼ਾਇਆ ਤਰੇਹਠ ਦਾ ਸੋਲਾਂ।
ਤੂੰ ਤਾਂ ਸਾਡਾ ਪਿਤਾ ਹੈ,
ਤੂੰ ਤਾਂ ਸਾਡਾ ਪਿਤਾ ਹੈ,
ਭਾਵੇਂ ਅਬਰਾਹਾਮ ਸਾਨੂੰ ਨਹੀਂ ਜਾਣਦਾ।
ਭਾਵੇਂ
ਅਬਰਾਹਾਮ ਸਾਨੂੰ ਨਹੀਂ ਜਾਣਦਾ।
ਭਾਵੇਂ ਅਬਰਾਹਮ ਸਾਨੂੰ ਹੁਣ ਨਹੀਂ ਜਾਣਦਾ, ਪਰ ਸਾਡਾ ਪਿਤਾ ਕੌਣ ਵਾ? ਪਰਮੇਸ਼ਵਰ ਪਿਤਾ ਯੀਸ਼ੂ ਨਾਸਰੀ। ਹਾਲੇਲੂਇਆ।
ਹਾਲੇਲੂਇਆ।
ਭਾਵੇਂ ਅਬਰਾਹਮ ਸਾਨੂੰ ਨਹੀਂ ਜਾਣਦਾ, ਪਰ ਅਸੀਂ ਅੱਜ ਵੀ ਆਪਣਾ ਪਿਤਾ ਬਣਾ ਲਿਆ ਉਹਨੂੰ, ਕਿਉਂਕਿ ਅਸੀਂ ਉਹਨੂੰ ਕੀ ਕਰ ਲਿਆ ਆ?
ਨਹੀਂ।
ਕਬੂਲ ਕਰ ਲਿਆ। ਜਿੰਨਿਆਂ ਨੇ ਕਬੂਲ ਕੀਤਾ ਆ, ਬਾਰ-ਬਾਰ ਇਹ ਗੱਲ ਦਿਲ 'ਚ ਰੱਖਣੀ ਪਵੇਗੀ। ਜਿੰਨੇ ਜਦੋਂ ਅਸੀਂ ਕਬੂਲ ਕੀਤਾ ਆ ਪਹਿਲਾਂ, ਹੁਣ ਤੂੰ ਸਾਡਾ ਪਿਤਾ ਆ। ਪਹਿਲਾਂ ਹੀ ਪੜਿਆ ਆ, ਹੁਣ ਤੂੰ ਸਾਡਾ ਪਿਤਾ ਆ। ਤੇ ਹੁਣ ਤੂੰ ਸਾਡਾ ਪਿਤਾ ਕਿਉਂ ਵਾ? ਕਿਉਂਕਿ ਹੁਣ ਅਸੀਂ ਕਬੂਲ ਕੀਤਾ ਵਾ। ਤੇ ਜਦੋਂ ਅਸੀਂ ਕਬੂਲ ਹੀ ਨਹੀਂ ਕੀਤਾ ਸੀ ਤਾਂ ਫਿਰ ਸਾਡਾ ਪਿਤਾ ਹੀ ਨਹੀਂ ਸੀ ਉਹ। ਹਾਲੇਲੂਇਆ। ਹਾਂਜੀ।
ਅਤੇ ਇਸਰਾਏਲ ਸਾਨੂੰ ਨਹੀਂ ਸਿਆਣਦਾ,
ਹੂੰ
ਪਰ ਤੂੰ ਯਹੋਵਾ ਸਾਡਾ ਪਿਤਾ ਹੈ, ਸਾਡਾ ਛੁਡਾਉਣ ਵਾਲਾ, ਤੇਰਾ ਨਾਮ ਸਦੀਪਕ ਕਾਲ ਤੋਂ ਹੈ।
ਤੇਰਾ ਨਾਮ ਸਦੀਪਕ ਕਾਲ ਤੋਂ ਹੁਣ ਅਸੀਂ ਜਾਣਿਆ ਆ, ਜਾਣ ਲਿਆ ਅਸਾਂ ਵਿਦਿਆ ਪੜ੍ਹ ਕੇ ਭੇਤ ਸਾਰੀ ਸ੍ਰਿਸ਼ਟੀ ਦਾ।
ਵਿਦਿਆ ਪੜ੍ਹਨ ਤੋਂ ਬਗੈਰ ਭੇਦ ਨਹੀਂ ਜਾਣਿਆ ਜਾਣਾ। ਅੱਜ ਇਸ ਜਗ੍ਹਾ ਤੇ ਬੈਠ ਕੇ ਵੀ ਤੁਸੀਂ ਅਮਰੀਕਾ ਦੀ ਹਿਸਟਰੀ ਪੜ੍ਹ ਸਕਦੇ ਜੇ, ਅਮਰੀਕਾ ਜਾਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਤੁਸੀਂ ਇੰਟਰਨੈਟ ਚਲਾਉਣਾ ਜਾਣਦੇ ਜੇ ਤੇ ਤੁਸੀਂ ਸਾਰੀਆਂ ਗੱਲਾਂ ਦੀ ਖੋਜ ਕਰ ਸਕਦੇ ਜੇ। ਪੜ੍ਹਾਈ ਤੀਜਾ ਨੇਤਰ ਵਾ, ਹੋਣੀ ਚਾਹੀਦੀ ਹੈ, ਪਰ ਜੀਵਨ ਨਾਲ ਸੰਬੰਧਿਤ ਤੇ ਭਗਤੀ ਨਾਲ ਸੰਬੰਧਿਤ ਹਰ ਚੀਜ਼ ਪਰਮੇਸ਼ਰ ਨੇ ਸਾਨੂੰ ਕੀ ਕੀਤੀ ਆ? ਮੁਹੱਈਆ ਕੀਤੀ ਹੋਈ ਹੈ। ਹਾਲੇਲੂਇਆ। ਤੂੰ ਸਾਡਾ ਪਿਤਾ ਹੈ, ਤੂੰ ਸਾਨੂੰ ਛਡਾਇਆ ਆ ਤੇ ਆਪਣੇ ਬਣਾਇਆ। ਤੇ ਜੇ ਉਹ ਆਪਣੇ ਨਾ ਬਣਾਉਂਦਾ, ਜੇ ਅਸੀਂ ਉਹਦੀ ਆਵਾਜ਼ ਨਾ ਸੁਣਦੇ, ਉਹਦੇ ਆ ਸਲੀਬ ਉੱਤੇ ਟੰਗਿਆ ਆਵਾਜ਼ਾਂ ਮਾਰਦਾ, ਕਿੱਲਾਂ ਵਾਲੇ ਹੱਥ ਖੋਲ ਕੇ, ਥੱਕੇ ਹੋਏ ਹੋ, ਭਾਰ ਹੇਠ ਦੱਬੇ ਹੋਏ, ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਆਰਾਮ ਦੇਵਾਂਗਾ। ਉਹਦੇ ਆਵਾਜ਼ਾਂ ਮਾਰਦਾ, ਪਰ ਜਿਹੜਾ ਸੁਣ ਕੇ ਆਵੇ ਹਨਾ, ਉਹ ਮੁਕਤੀ ਪਾਉਂਦਾ ਆ। ਹੋਸ਼ਿਆ ਇੱਕ ਦਾ ਦਸ ਪੜਾਂਗੇ। ਹੋਸ਼ਿਆ, ਜੀਸਸ, ਹਾਲੇਲੂਇਆ, ਹਾਲੇਲੂਇਆ। ਅਸੀਂ ਪਹਿਲਾਂ ਪਰਜਾ ਹੀ ਨਹੀਂ ਸੀ। ਪਰਜਾ, ਅਸੀਂ ਪਹਿਲਾਂ ਵੀ ਪਰਜਾ ਤੇ ਗੱਲ ਕੀਤੀ ਹੋਈ ਆ। ਤੁਸੀਂ ਕਿਹਦੀ ਪਰਜਾ ਜੇ? ਕਿ- ਕਿੰਨੇ ਪ੍ਰਕਾਰ ਦੀ ਪਰਜਾ ਇੱਥੇ, ਹਨਾ? ਨਸ਼ੇ ਪੱਤੇ ਵਾਲਿਆਂ ਦੀ ਪਰਜਾ ਆ, ਧਰਮੀਆਂ ਦੀ ਪਰਜਾ ਆ, ਨੇਕੀ ਨੇਕਨਾਮੀ ਪਰਜਾ ਆ, ਭਲੇ ਮਾਨਸਾਂ ਦੀ ਪਰਜਾ ਆ। ਹਾਂਜੀ, ਇੱਕ ਦਾ ਦਸ।
ਤਾਂ ਯਹੋਸ਼ੂਆ ਨੇ ਲੋਕਾਂ ਦੇ ਅਹੁਦੇਦਾਰਾਂ ਨੂੰ ਹੁਕਮ ਦਿੱਤਾ।
ਹੋਸ਼ਿਆ, ਹਾਂਜੀ ਪੜੋ ਕੋਈ।
ਇਜ਼ਰਾਈਲੀਆਂ ਦੀ ਗਿਣਤੀ ਸਮੁੰਦਰ ਦੀ ਰੇਤ ਵਾਂਗੂ ਹੋਵੇਗੀ।
ਇਜ਼ਰਾਈਲ ਦੀ ਗਿਣਤੀ ਕਿੰਨੀ ਹੋਵੇਗੀ?
ਸਮੁੰਦਰ ਦੀ ਰੇਤ,
ਸਮੁੰਦਰ ਦੀ ਰੇਤ ਵਾਂਗੂ ਹੋਵੇਗੀ,
ਜਿਹੜੀ ਗਿਣੀ ਗਿਣੀ ਨਹੀਂ ਜਾ ਸਕਦੀ। ਇਉਂ ਹੋਵੇਗਾ ਕਿ ਜਿਸ ਥਾਂ ਉਹਨਾਂ ਨੂੰ ਕਿਹਾ ਗਿਆ ਸੀ, ਤੁਸੀਂ ਮੇਰੀ ਪਰਜਾ ਨਹੀਂ ਹੋ, ਉੱਥੇ ਉਹਨਾਂ ਨੂੰ ਕਿਹਾ ਜਾਵੇਗਾ, ਤੁਸੀਂ ਜਿਉਂਦੇ ਪਰਮੇਸ਼ਰ ਦੇ ਪੁੱਤਰ ਹੋ।
ਤੁਸੀਂ ਜਿਉਂਦੇ ਪਰਮੇਸ਼ਰ ਦੇ ਪੁੱਤਰ ਹੋ। ਜਿੱਥੇ ਉਹਨਾਂ ਨੂੰ ਕਿਹਾ ਗਿਆ ਤੁਸੀਂ ਪਰਜਾ ਹੀ ਨਹੀਂ ਜੇ, ਪਰ ਉੱਥੇ ਕੀ ਕਿਹਾ ਜਾਵੇਗਾ? ਸਭ ਤੋਂ ਪਿਆਰ ਵੱਧ ਕਿਹਦੇ ਨਾਲ? ਇਜ਼ਰਾਈਲ ਨਾਲ। ਇਜ਼ਰਾਈਲ ਨੂੰ ਪਰਮੇਸ਼ਰ ਬਾਰ-ਬਾਰ ਕਹਿੰਦਾ, ਤੂੰ ਮੇਰਾ ਪਿਆਰਾ ਵਾ, ਮੈਂ ਤੈਨੂੰ ਨਹੀਂ ਛੱਡਾਂਗਾ, ਮੈਂ ਤੈਨੂੰ ਨਹੀਂ ਤਿਆਗਾਂਗਾ। ਹਾਲੇਲੂਇਆ। ਪਰ ਅੱਜ ਪ੍ਰਭੂ ਦਾ ਧੰਨਵਾਦ ਕਰਦੇ ਕਿ ਉਹਨੇ ਸਾਨੂੰ ਵੀ ਕਹਿ ਦਿੱਤਾ ਹੈ। ਕੀ ਕਹਿ ਦਿੱਤਾ ਹੈ? ਕਿ ਪਹਿਲਾਂ ਤੁਸੀਂ ਪਰਜਾ ਹੀ ਨਹੀਂ ਸੀ, ਪਰ ਹੁਣ ਤੁਸੀਂ ਮੇਰੇ ਕੀ ਜੇ? ਪਿਆਰੇ, ਹਾਂਜੀ, ਪੁੱਤਰ ਜੇ। ਬੋਲਿਆ ਕਰੋ ਹਾਲੇਲੂਇਆ। ਪਿਆਰੇ ਪੁੱਤਰ ਜੇ। ਪਿਆਰੇ ਪੁੱਤਰਾਂ ਵਾਂਗੂ ਕੰਮ ਵੀ ਕਰਨਾ ਆ। ਪਿਆਰੇ ਪੁੱਤਰ ਕੀ ਕਰਦੇ ਆ? ਹਾਂਜੀ, ਆਪਣੇ ਮਾਪਿਆਂ ਨੂੰ ਗਾਲਾਂ ਕੱਢਦੇ ਆ?
ਉਹ ਕਹਿਣ ਉੱਠ ਜਾਓ ਤਾਂ ਸੌਂ ਜਾਂਦੇ ਆ? ਆਗਿਆਕਾਰੀ ਕਰਦੇ ਆ, ਉਹਨਾਂ ਦਾ ਖਿਆਲ ਰੱਖਦੇ ਆ, ਉਹਨਾਂ ਦੀ ਅਧੀਨਗੀ ਵਿੱਚ ਰਹਿ ਕੇ ਬੁਲੰਦੀਆਂ ਨੂੰ ਹਾਸਲ। ਜਿਹੜਾ ਆਪਣੇ ਮਾਂ ਪਿਓ ਦੀ ਅਧੀਨਗੀ ਵਿੱਚ ਨਹੀਂ ਰਹੇਗਾ, ਉਹਨੇ ਬੁਲੰਦੀਆਂ ਤੇ ਨਹੀਂ ਜੇ ਪਹੁੰਚਣਾ। ਹਾਲੇਲੂਇਆ। ਪੱਕੀ ਗੱਲ ਆ, ਵਚਨ ਟਲਦਾ ਨਹੀਂ, ਬਿੰਦੀ ਨਹੀਂ ਟਲਦੀ। ਤੇ ਜੇ ਬਿੰਦੀ ਨਹੀਂ ਟਲਦੀ ਤੇ ਪੂਰੀ ਪੂਰੀ ਲਾਈਨ ਨਹੀਂ ਟਲ ਜਾਂਦੀ। ਹਾਲੇਲੂਇਆ। ਇਸ ਕਰਕੇ ਜਿਹੜਾ ਆਗਿਆ ਵਿੱਚ ਰਹੇਗਾ, ਉਹ ਪਰਮੇਸ਼ਰ ਦਾ ਪੁੱਤਰ ਹੈ। ਮੱਤੀ ਦੀ ਇੰਜੀਲ ਇੱਕ ਦਾ ਸੱਤ ਦਾ ਗਿਆਰਾਂ ਵਚਨ। ਤੁਸੀਂ ਬੁਰੇ ਹੋ ਕੇ ਆਪਣੇ ਬਾਲਕਾਂ ਨੂੰ ਚੰਗੀਆਂ ਚੀਜ਼ਾਂ ਦੇਣੀਆਂ ਚਾਹੁੰਦੇ ਜੇ, ਪਰ ਮੈਂ ਧਰਮੀ ਹੋ ਕੇ ਵੀ ਤੁਹਾਨੂੰ ਚੰਗੀਆਂ ਚੀਜ਼ਾਂ ਨਾ ਦੇਵਾਂਗਾ। ਮੱਤੀ ਦੀ ਇੰਜੀਲ ਸੱਤ ਦਾ ਗਿਆਰਾਂ।
ਸੋ ਜੇ ਤੁਸੀਂ ਬੁਰੇ ਹੋ ਕੇ ਆਪਣਿਆਂ ਬਾਲਕਾਂ ਨੂੰ ਚੰਗੀਆਂ ਦਾਤਾਂ ਦੇਣੀਆਂ ਜਾਣਦੇ ਹੋ,
ਹਾਂਜੀ। ਜੇ ਤੁਸੀਂ ਬੁਰੇ ਹੋ ਕੇ ਆਪਣੇ ਬਾਲਕਾਂ ਨੂੰ ਚੰਗੀਆਂ ਦਾਤਾਂ ਦੇਣੀਆਂ ਚਾਹੁੰਦੇ ਜੇ,
ਤਾਂ ਕਿੰਨਾ ਵਧੀਕ ਤੁਹਾਡਾ ਸਵਰਗੀ ਪਿਤਾ।
ਤੁਹਾਡਾ ਬੱਚਾ ਬੁਰਾ ਵੀ ਹੋਵੇ ਤਾਂ ਤੁਸੀਂ ਕੀ ਕਹਿੰਦੇ ਜੇ? ਚਲੋ ਤੁਸੀਂ ਨਹੀਂ ਕਹਿੰਦੇ, ਹੋਰ ਕਿਸੇ ਦਾ ਨਾਂ ਲੈ ਲਓ, ਉਹ ਫਲਾਣਾ ਕਹਿੰਦਾ ਆ। ਬੱਚਾ ਬੁਰਾ ਵੀ ਹੋਵੇ ਤਾਂ ਕੀ ਕਹਿੰਦੇ ਜੇ? ਬੜਾ ਚੰਗਾ ਆ। ਉਹਦੇ ਉਹਦੇ ਖਿਲਾਫ ਨਾ ਬੋਲੋ ਯਾਰ। ਹਾਲੇਲੂਇਆ। ਇੱਥੇ ਮੈਂ ਇੱਕ ਮਿੰਟ ਰੋਕ ਕੇ ਇਹ ਵਿਸ਼ੇ ਨੂੰ ਤੇ ਇੱਕ ਮਿੰਟ ਗੱਲ ਦੱਸਣੀ ਚਾਹਾਂਗਾ। ਏਲੀਆ ਦੇ ਬੱਚੇ ਕਿਹਦੇ ਕਾਰਨ ਨਾਸ਼ ਹੋ ਗਏ? ਅਣਆਗਿਆਕਾਰੀ ਦੇ ਕਾਰਨ। ਪਰ ਉਹਦੇ ਵਿੱਚ ਇੱਕ ਹਰ ਚੀਜ਼ ਦੇ ਵਿੱਚ ਇੱਕ ਵਿਚੋਲਾ ਹੁੰਦਾ, ਨਾਸ਼ ਵਾਸਤੇ ਵੀ ਵਿਚੋਲਾ ਹੁੰਦਾ ਹੈ। ਉਹਨਾਂ ਦੀ ਮਾਂ ਦੇ ਕਾਰਨ। ਜਦੋਂ ਲੋਕੀ ਉਹਨਾਂ ਦੇ ਬੱਚਿਆਂ ਦੇ ਮਿਹਣੇ, ਕੀ ਕਹਿੰਦੇ ਨੇ, ਉਲਾਂਭੇ ਲੈ ਕੇ ਆਉਂਦੇ ਸੀ, ਤੇ ਉਹ ਕਹਿੰਦੀ, ਤੁਸੀਂ ਮੇਰੇ ਬੱਚੇ ਮਰਵਾ ਦੇਣੇ ਆ, ਤੁਸੀਂ ਇਹਨਾਂ ਤੇ ਦੋਸ਼ ਲਾਉਂਦੇ ਜੇ, ਤੁਸੀਂ ਉਂਗਲਾਂ ਚੁੱਕਦੇ ਜੇ। ਪਰ ਜਿੱਦਣ ਯਹੋਵਾ ਦਾ ਕਹਿਰ ਵਰਸਿਆ, ਇੱਕ ਵੀ ਨਹੀਂ ਬਚਿਆ। ਪਰ ਜੇ ਉਦਣ ਹੀ ਉਹਨਾਂ ਦੇ ਕਹਿਣ ਤੇ ਰੋਕ ਲੈਂਦੀ ਤੇ ਕਸੂਰ ਕਿਹਦਾ ਹੋਇਆ? ਹਾਲੇਲੂਇਆ। ਕਸੂਰ ਕਿਹਦਾ ਹੋਇਆ? ਜਿਹੜਾ ਪਰਦੇ ਪਾਊਗਾ, ਉਹ ਦੋਜ਼ਖਾਂ ਨੂੰ ਜਾਊਗਾ। ਇੱਥੇ ਗੱਲ ਖੋਲ ਕੇ ਕਰਨੀ ਪੈਣੀ ਆ, ਓਪਨ ਕਚਹਿਰੀ ਆ। ਓਪਨ ਕਚਹਿਰੀ 'ਚ ਕਿਸੇ ਦਾ ਲਿਹਾਜ਼ ਨਹੀਂ ਹੁੰਦਾ। ਹਾਲੇਲੂਇਆ। ਜਿਹੜਾ ਬੁਰਾ ਆ, ਉਹਨੂੰ ਬੁਰਾ ਕਹਿਣ ਤੋਂ ਡਰੋ ਨਾ, ਉਹਨੂੰ ਸਵਾਰਨ ਦੀ ਕੋਸ਼ਿਸ਼ ਕਰੋ। ਬੁਰਾ ਕਹਿ ਕੇ ਉਹਦੇ ਹੋਰ ਉਹਨੂੰ ਬੁਰਾ ਨਾ ਬਣਾਓ ਵੀ ਇਹ ਬੁਰਾ ਨਹੀਂ ਆ। ਲੋਕ ਤੁਹਾਨੂੰ ਆਣ ਕੇ ਜੇ ਤੁਹਾਡੇ ਬੱਚਿਆਂ ਦੇ ਖਿਲਾਫ ਕੁਝ ਕਹਿੰਦੇ ਨੇ ਤਾਂ ਉਹਨਾਂ ਦੇ ਕੱਸੋ ਕਲਾਮ। ਹਾਲੇਲੂਇਆ।
ਕਿਉਂਕਿ ਪਰਮੇਸ਼ਵਰ ਵੀ ਪਿਤਾ ਪ੍ਰਭੂ ਯਿਸੂ ਨਾਸਰੀ ਜੀ ਕਹਿ ਰਹੇ ਨੇ ਕਿ ਤੁਸੀਂ ਮੇਰੇ ਧੀਆਂ ਦੇ ਪੁੱਤਰ ਜੇ, ਤੇ ਧੀਆਂ ਪੁੱਤਰਾਂ ਨੂੰ ਕਿੱਦਾਂ ਦੇ ਕੰਮ ਕਰਨੇ ਚਾਹੀਦੇ ਆ, ਕਿੱਦਾਂ ਦਾ ਸੁਭਾਅ ਹੋਣਾ ਚਾਹੀਦਾ ਆ? ਆਗਿਆਕਾਰੀ ਵਾਲਾ। ਜੇ ਸਾਡੇ ਪਿਤਾ ਦਾ ਸੁਭਾਅ ਚੰਗਾ ਹੀ ਤੇ ਸਾਡਾ ਵੀ ਚੰਗਾ ਹੋਣਾ ਚਾਹੀਦਾ ਆ। ਉਹਦੇ ਕੰਮ ਚੰਗੇ ਹੀ, ਸਾਡੇ ਵੀ ਕੰਮ ਚੰਗੇ ਹੋਣੇ ਚਾਹੀਦੇ ਆ। ਉਹਦੀ ਸੋਚ ਚੰਗੀ ਹੀ ਤੇ ਸਾਡੇ ਵੀ ਸੋਚ ਜਿਹੜੀ ਉਹ ਚੰਗੀ ਹੋਣੀ ਚਾਹੀਦੀ ਆ। ਪੜ੍ਹੀਏ ਸੱਤ ਦਾ ਗਿਆਰਾਂ।
ਸੋ ਜੇ ਤੁਸੀਂ ਬੁਰੇ ਹੋ ਕੇ ਆਪਣੇ ਬਾਲਕਾਂ ਨੂੰ ਚੰਗੀਆਂ ਦਾਤਾਂ ਦੇਣੀਆਂ ਜਾਣਦੇ ਹੋ, ਤਾਂ ਕਿੰਨਾ ਵਧੀਕ ਤੁਹਾਡਾ ਸਵਰਗੀ ਪਿਤਾ ਆਪਣੇ ਮੰਗਣ ਵਾਲਿਆਂ ਨੂੰ ਚੰਗੀਆਂ ਵਸਤਾਂ ਦੇਵੇਗਾ।
ਹੂੰ ਹਾਲੇਲੂਇਆ।
ਹਾਲੇਲੂਇਆ।
ਤੁਸੀਂ ਬੁਰੇ ਹੋ ਕੇ ਜੇ ਚੰਗੀਆਂ ਚੀਜ਼ਾਂ ਦੇਣੀਆਂ ਚਾਹੁੰਦੇ, ਜੇ ਤੁਹਾਡੇ ਬੱਚੇ ਵੀ ਬੁਰੇ ਆ ਤਾਂ ਵੀ ਤੁਸੀਂ ਕਿੰਨੇ ਚੰਗੇ ਆ, ਤੇ ਜਿਹੜੇ ਚੰਗੇ ਆ ਉਹਨਾਂ ਨੂੰ ਕੀ ਮਿਲਣਾ ਚਾਹੀਦਾ ਫਿਰ? ਬੁਰਿਆਂ ਨੂੰ ਇੰਨਾ ਕੁਝ ਤੁਸੀਂ ਦੇਣਾ ਚਾਹੁੰਦੇ ਜੇ, ਤੇ ਚੰਗੇ ਜਿਹੜੇ ਨੇ ਉਹਨਾਂ ਨੂੰ ਕਿੰਨਾ ਕੁਝ ਮਿਲਣਾ ਚਾਹੀਦਾ ਹੈ? ਬੋਲੋ ਆਮੀਨ। ਹਾਲੇਲੂਇਆ। ਪ੍ਰਭੂ ਆਂਦਾ ਤੁਸੀਂ ਬੁਰੇ ਹੋ ਕੇ ਆਪਣੇ ਬੱਚਿਆਂ ਨੂੰ ਇੰਨਾ ਕੁਝ ਦੇਣਾ ਚਾਹੁੰਦੇ ਜੇ, ਤੇ ਮੈਂ ਚੰਗਾ ਹੋ ਕੇ ਵੀ ਆਪਣੇ ਬੱਚਿਆਂ ਨੂੰ ਨਾ ਦੇਵਾਂ ਜੋ ਉਹ ਮੰਗਣ? ਤੇ ਫਿਰ ਜੇ ਉਹ ਬੱਚੇ ਮੰਗਣਗੇ ਤੇ ਮਿਲੇਗਾ ਕਿ ਨਹੀਂ? ਕੀ ਮਿਲੇਗਾ? ਸਵਰਗ ਦਾ ਰਾਜ ਮਿਲੇਗਾ। ਹਾਲੇਲੂਇਆ। ਜਿਹੜਾ ਮਿਟਾਇਆ ਜਾਣਾ ਨਹੀਂ ਹੈ, ਜਿਹੜਾ ਸਦਾ ਦਾ ਰਾਜ ਵਾ। ਇੱਥੇ ਪੰਜਾਂ ਸਾਲਾਂ ਵਾਸਤੇ ਰਾਜ ਆਉਂਦਾ ਆ, ਉਹ ਵੀ ਕੋਈ ਲੋਕ ਅੱਧਿਓਂ ਵੱਧ ਲੋਕੀ ਉਹਦੇ ਰਾਜ ਤੋਂ ਪਰੇਸ਼ਾਨ ਹੋ ਜਾਂਦੇ ਨੇ, ਹੜਤਾਲਾਂ ਹੋ ਜਾਂਦੀਆਂ ਨੇ, ਨਾਅਰੇਬਾਜ਼ੀ ਹੋ ਜਾਂਦੀ ਆ, ਹਨਾ? ਕਾਹਤੋਂ ਤੰਗ ਆ ਗਏ ਆ? ਪ੍ਰਸ਼ਾਸਨ ਤੋਂ ਤੰਗ ਆ ਗਏ ਆ, ਰਾਜ ਤੋਂ ਤੰਗ ਆ, ਰਾਜੇ ਕੋਲ ਤੰਗ ਆ ਗਏ ਆ। ਰਾਜਾ ਪਰਜਾ ਨੂੰ ਆਰਾਮ ਦਿੰਦਾ ਆ ਕਿ ਦੁੱਖ ਦਿੰਦਾ ਆ? ਲੋਭੀ ਰਾਜਾ ਪਰਜਾ ਦਾ ਨਾਸ਼ ਕਰ ਦੇਗਾ। ਹਾਲੇਲੂਇਆ। ਇਸ ਕਰਕੇ ਭਾਈ ਭੈਣੋ, ਰਾਜਿਆਂ ਵਾਸਤੇ ਵੀ ਦੁਆ ਕਰਿਆ ਕਰੋ ਕਿ ਚੰਗੇ ਰਾਜੇ ਬਣਨ, ਚੰਗੀ ਸੋਚ ਦੇ ਮਾਲਕ ਬਣਨ, ਉਹਨਾਂ ਦੇ ਸਲਾਹਕਾਰ ਚੰਗੇ ਹੋਣ। ਹਾਲੇਲੂਇਆ। ਤਾਂ ਜੋ ਪਰਜਾ ਕੀ ਰਵੇ? ਸੁਖੀ ਰਵੇ। ਜਿਸ ਰਾਜੇ ਦੀ ਪਰਜਾ ਸੁਖੀ ਆ, ਉਹ ਰਾਜ ਪਰਮੇਸ਼ਰ ਵੱਲੋਂ ਉਹਦਾ ਨਿਯੁਕਤ ਕੀਤਾ ਜਾਂਦਾ ਆ। ਹਾਲੇਲੂਇਆ, ਹਾਲੇਲੂਇਆ। ਛੇ ਦਾ ਨੌ ਪੜ੍ਹੀਏ, ਮੱਤੀ ਛੇ ਦਾ ਨੌ। ਮੈਂ ਤੁਹਾਨੂੰ ਜ਼ਿਆਦਾ ਵਚਨ ਪੜ੍ਹਾਏ ਨੇ ਕਿ ਸਾਬਤ ਕਰ ਦਵਾਂ। ਹਾਲੇਲੂਇਆ।
ਸੋ ਤੁਸੀਂ ਇਸ ਵਿਧੀ ਨਾਲ ਪ੍ਰਾਰਥਨਾ ਕਰੋ, ਹੇ ਸਾਡੇ ਪਿਤਾ।
ਹਾਲੇਲੂਇਆ।
ਹਾਲੇਲੂਇਆ।
ਕਿੱਦਾਂ ਪ੍ਰਾਰਥਨਾ ਕਰਨੀ ਆ? ਕਿਹਦੇ ਕੋਲ ਮੰਗਣਾ? ਹੇ ਸਾਡੇ ਪਿਤਾ
ਜਿਹੜਾ ਸਵਰਗ ਵਿੱਚ ਹੈ,
ਜਿਹੜਾ ਸਵਰਗ ਵਿੱਚ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ। ਪਾਕ ਮਤਲਬ ਪਵਿੱਤਰ ਮੰਨਿਆ ਜਾਵੇ। ਹਾਲੇਲੂਇਆ। ਪਿਤਾ ਕਹਿ ਕੇ ਪੁਕਾਰਦੇ, ਹੁਣ ਦੁਆ ਕਰਦੇ ਆਪਾਂ ਪਿਤਾ ਕਹਿ ਕੇ ਕਿ ਨਹੀਂ? ਵੀ ਦਿੰਦਾ ਆ ਕਿ ਨਹੀਂ ਦਿੰਦਾ? ਦਿੰਦਾ ਆ। ਤਾੜੀ ਮਾਰਾਂਗੇ ਦੇਣ ਵਾਲੇ ਵਾਸਤੇ। Jesus, thank you.
ਹਾਲੇਲੂਇਆ, ਹਾਲੇਲੂਇਆ। ਉਹ ਸੋਨੇ ਦਾ ਮੁਕਟ ਵੀ ਦੇਣ ਜਾ ਰਿਹਾ ਹੈ। ਤੁਹਾਨੂੰ ਰੋਟੀ ਤੇ ਤੁਸੀਂ ਖੁਸ਼ ਹੋਣ ਡੇ ਜੇ, ਬ੍ਰਾਂਡਡ ਕੱਪੜਿਆਂ ਤੇ ਖੁਸ਼ ਹੋ ਜਾਂਦੇ ਜੇ, ਅੱਜ ਬ੍ਰਾਂਡਡ ਵਧੀਆ ਕੱਪੜੇ ਮਿਲ ਗਏ ਨੇ, ਅੱਜ ਪਲਾਟ ਮਿਲ ਗਿਆ ਆ, ਅੱਜ ਕਮਰਾ ਬਣ ਗਿਆ ਆ, ਅੱਜ ਸਾਨੂੰ ਨਵਾਂ ਮੋਟਰਸਾਈਕਲ ਮਿਲ ਗਿਆ, ਗੱਡੀਆਂ ਮਿਲ ਗਈਆਂ ਨੇ, ਖੁਸ਼ ਹੁੰਦੇ। ਪਰ ਉਹ ਉਹ ਮੁਕਟ ਦੇਣ ਜਾ ਰਿਹਾ ਆ ਜਿਹੜਾ ਕਦੀ ਕੁਮਲਾਉਂਦਾ ਤੇ ਮੁਰਝਾਉਂਦਾ ਨਹੀਂ ਹੈ। ਸੋਨੇ ਦਾ ਮੁਕਟ, ਹੀਰੇ ਜਵਾਹਰਾਤ ਉਹਦੇ ਉੱਤੇ ਜੜੇ ਹੋਣਗੇ। ਹਾਲੇਲੂਇਆ। ਜਿਹੜਾ ਤੁਹਾਡੀ ਸ਼ਾਨ ਵਧਾਵੇਗਾ। ਪਰ ਕਿੰਨਾਂ ਦੀ? ਜਿੰਨਿਆਂ ਨੇ ਉਹਨੂੰ ਕਬੂਲ ਕਰ ਲਿਆ। ਤੇ ਜਿਨ੍ਹਾਂ ਨੇ ਕਬੂਲ ਕਰ ਨਹੀਂ ਕੀਤਾ ਅਜੇ ਤੱਕ, ਉਹਨਾਂ ਨੂੰ ਵੀ ਬੇਨਤੀ ਆ, ਕਬੂਲ ਕਰ ਲਓ, ਤੁਹਾਨੂੰ ਵੀ ਮੈਨੂੰ ਸੋਨੇ ਦਾ ਮੁਕਟ ਹੀ ਮਿਲੇਗਾ। ਹਾਲੇਲੂਇਆ। ਸੋ ਅਸੀਂ ਇੱਕ ਵਚਨ ਹੋਰ ਪੜਾਂਗੇ, ਦੂਸਰਾ ਕੁਰਿੰਥੀਆਂ ਛੇ ਦਾ ਸਤਾਰਾਂ ਦਾ ਅਠਾਰਾਂ ਵਚਨ। ਦੂਸਰਾ ਕੁਰਿੰਥੀਆਂ ਛੇ ਬਾਬ ਸਤਾਰਾਂ ਦਾ ਅਠਾਰਾਂ ਵਚਨ। ਮੈਂ ਤੁਹਾਨੂੰ ਕਬੂਲ ਕਰ ਲਵਾਂਗਾ। ਤੁਸੀਂ ਕੀਤਾ ਹੈ ਕਬੂਲ ਤੇ ਤੁਹਾਨੂੰ ਵੀ ਕਬੂਲ ਹੋਵੇਗਾ। ਜਿਹੜਾ ਮੇਰਾ ਇਨਕਾਰ ਕਰੇਗਾ, ਮੈਂ ਵੀ ਉਹਦਾ ਇਨਕਾਰ ਕਰ ਦੇਵਾਂਗਾ। ਹਾਂਜੀ।
ਇਸ ਲਈ ਉਹਨਾਂ ਵਿੱਚੋਂ ਨਿਕਲ ਆਓ ਅਤੇ ਅੱਡ ਹੋਵੋ, ਪ੍ਰਭੂ ਆਖਦਾ ਹੈ, ਅਤੇ ਕਿਸੇ ਭ੍ਰਿਸ਼ਟ ਵਸਤੂ ਨੂੰ ਹੱਥ ਨਾ ਲਾਓ।
ਹਾਂ। ਹਾਂਜੀ। ਹੂੰ।
ਮੈਂ ਤੁਹਾਨੂੰ ਕਬੂਲ ਕਰ ਲਵਾਂਗਾ
ਮੈਂ ਤੁਹਾਨੂੰ ਕਬੂਲ ਕਰ ਲਵਾਂਗਾ,
ਅਤੇ ਤੁਹਾਡਾ ਪਿਤਾ ਹੋਵਾਂਗਾ, ਅਤੇ ਤੁਸੀਂ ਮੇਰੇ ਪੁੱਤਰ ਧੀਆਂ ਹੋਵੋਗੇ।
ਤੁਹਾਡਾ ਪਿਤਾ ਹੋਵਾਂਗਾ, ਤੇ ਜਦੋਂ ਉਹਦੇ ਪੁੱਤਰ ਧੀਆਂ ਹੋਵਾਂਗੇ ਤੇ ਕੋਈ ਕਮੀ ਰਹਿ ਜਾਏਗੀ? ਕੋਈ ਕਮੀ ਨਹੀਂ। ਧਰਤੀ ਉੱਤੇ ਵੀ ਨਹੀਂ ਹੋਏਗੀ ਤੇ ਉੱਤੇ ਸਵਰਗ 'ਚ ਵੀ ਨਹੀਂ ਹੋਏਗੀ। ਹਾਂਜੀ।
ਇਹ ਬਚਨ ਸਰਵ ਸ਼ਕਤੀਮਾਨ ਪ੍ਰਭੂ ਦਾ ਹੈ।
ਇਹ ਬਚਨ ਸਰਵ ਸ਼ਕਤੀਮਾਨ ਪਰਮੇਸ਼ਵਰ ਦਾ ਨੇ ਵਾਅਦਾ ਕੀਤਾ ਆ, ਮੈਂ ਤੁਹਾਡਾ ਪਿਤਾ ਹੋਵਾਂਗਾ, ਤੁਸੀਂ ਮੇਰੇ ਧੀਆਂ ਪੁੱਤਰ ਹੋਵੋਗੇ। ਤੇ ਜਦੋਂ ਅਸੀਂ ਉਹਦੇ ਧੀਆਂ ਪੁੱਤਰ ਹੋਵਾਂਗੇ, ਜੋ ਤੇਰਾ ਤੇ ਉਹ ਸਾਰਾ ਮੇਰਾ। ਹਾਲੇਲੂਇਆ। ਕਿਉਂਕਿ ਵਸੀਅਤ ਆ, ਪ੍ਰਭੂ ਪਿਤਾ ਪਰਮੇਸ਼ਰ ਯਿਸੂ ਮਸੀਹ ਨੇ ਵਸੀਅਤ ਕੀਤੀ ਹੋਈ ਆ। ਹਾਂਜੀ। ਅਠਾਰਾਂ ਵੀ ਪੜਾਂਗੇ, ਰੋਮੀਆਂ ਅੱਠ ਦਾ ਚੌਦਾਂ ਪੜਾਂਗੇ, ਆਪਾਂ ਪ੍ਰਾਰਥਨਾ ਕਰਾਂਗੇ। ਰੋਮੀਆਂ ਦੀ ਪੱਤਰੀ ਅੱਠ ਬਾਬ ਚੌਦਾਂ ਵਚਨ। ਜਿਨ੍ਹਾਂ ਨੇ ਪਰਮੇਸ਼ਰ ਦੀ ਆਤਮਾ ਦੀ ਗਵਾਹੀ ਨਾਲ ਚੱਲਦੇ ਹਨ, ਉਹ ਹੀ ਉਹਦੇ ਚੇਲੇ ਨੇ ਤੇ ਉਹ ਹੀ ਉਹਦੇ ਧੀਆਂ ਤੇ ਪੁੱਤ ਨੇ। ਜਿਹੜੇ ਅਗਵਾਈ ਨਾਲ ਨਹੀਂ ਚੱਲਦੇ, ਮਨ ਮਤੀਏ ਨੇ, ਆਪਣੀ ਮਰਜ਼ੀ ਕਰਨੀ ਆ, ਉਹਨਾਂ ਨੂੰ ਪਰਮੇਸ਼ਰ ਪਸੰਦ ਨਹੀਂ ਜੇ ਕਰਦਾ। ਆਗਿਆ ਵਿੱਚ ਆਉਣਾ ਪੈਣਾ, ਹੁਕਮ ਪੂਰਾ ਕਰਨਾ ਪੈਣਾ, ਵਿਧੀਆਂ ਪੂਰੀਆਂ ਕਰਨੀਆਂ ਪੈਣੀਆਂ, ਫਿਰ ਕੁਝ ਬਰਕਤਾਂ ਨੇ ਜਿਹੜੀਆਂ ਮਿਲਣੀਆਂ ਨੇ ਇਸ ਧਰਤੀ ਉੱਤੇ ਵੀ ਤੇ ਸਵਰਗ ਵਿੱਚ ਵੀ। ਹਾਲੇਲੂਇਆ। ਹਾਂਜੀ।
ਜਿੰਨੇ ਪਰਮੇਸ਼ਰ ਦੀ ਆਤਮਾ ਦੀ ਗਵਾਹੀ ਨਾਲ ਚੱਲਦੇ ਹਨ, ਉਹੀ ਪਰਮੇਸ਼ਰ ਦੇ ਪੁੱਤਰ ਹਨ।
ਸੁਣੋ, ਸਾਰੀਆਂ ਗੱਲਾਂ ਦਾ ਸਾਰ ਹੁਣ ਆ ਗਿਆ ਜੀ। ਜਿੰਨੇ ਬੋਲੋ।
ਜਿੰਨੇ ਪਰਮੇਸ਼ਵਰ ਦੀ ਆਤਮਾ ਦੀ ਗਵਾਹੀ ਨਾਲ ਚੱਲਦੇ ਹਨ,
ਜਿੰਨੇ ਪਰਮੇਸ਼ਵਰ ਦੀ ਆਤਮਾ ਦੀ ਗਵਾਹੀ ਨਾਲ ਚੱਲਦੇ ਨੇ,
ਉਹੀ ਪਰਮੇਸ਼ਵਰ ਦੇ ਪੁੱਤਰ ਹਨ।
ਉਹੀ ਪਰਮੇਸ਼ਵਰ ਦੇ ਪੁੱਤਰ ਨੇ। ਕਿਸੇ ਦਾ ਰਲਾ ਨਹੀਂ ਜੇ ਪੈਣਾ, ਕਿਸੇ ਦਾ ਨਹੀਂ ਇਹ ਕਿਹਾ ਜਾਣਾ ਵੀ ਚੱਲ ਇਹਨੂੰ ਮਾਫ ਕਰ ਦੋ, ਗਾਂਹ ਲੰਘਾ ਦੋ, ਨਹੀਂ ਲੰਘਿਆ ਜਾਣਾ। ਜਿੰਨੇ ਦੇ ਤੁਸੀਂ ਮਾਫ ਕਰੋਗੇ ਉਹਨੇ ਦੇ ਮਾਫ ਹੋ ਜਾਣਗੇ। ਉੱਥੇ ਅਸੀਂ ਨਹੀਂ ਖੜੇ ਹੋਣਾ, ਉੱਥੇ ਪਰਮੇਸ਼ਵਰ ਦੇ ਦੂਤ ਹੋਣੇ ਨੇ ਜਿਹੜੇ ਹੁਕਮ ਨੂੰ ਇੰਨਾ ਮਾੜਾ ਜਿਹਾ ਵੀ ਨਹੀਂ ਟਾਲਦੇ, ਮਾੜਾ ਜਿਹਾ ਵੀ ਨਹੀਂ ਟਾਲਦੇ ਉਹ। ਹਾਲੇਲੂਇਆ। ਸਾਡੀਆਂ ਨਜ਼ਰਾਂ 'ਚ ਤੁਸੀਂ ਕਰ ਸਕਦੇ ਜੇ, ਅਸੀਂ ਤੁਹਾਡੇ ਤੇ ਕਰ ਸਕਦੇ ਹਾਂ, ਪਰ ਉੱਥੇ ਦੂਤ ਖੜਾ ਹੋਣਾ ਇੰਨਾ ਮਾੜਾ ਜਿਹਾ ਵੀ ਨਹੀਂ ਗਾਂਹ ਪਿਛਾਂਹ ਹੁੰਦਾ ਉਹ। ਜੋ ਪਰਮੇਸ਼ਰ ਕਹਿੰਦਾ ਉਹਨੇ ਉਹੀ ਕਰਨਾ ਆ। ਹਾਲੇਲੂਇਆ। ਟਸ ਤੋਂ ਮਸ ਨਹੀਂ ਹੋਣਾ, ਮਾੜਾ ਜਿਹਾ ਵੀ ਤੁਹਾਡੇ ਜੇ ਦਾਗ ਧੱਬਾ ਹੈ ਤਾਂ ਉਹਨੇ ਰਿਜੈਕਟ ਕਰ ਦੇਣਾ, ਜੇ ਰਿਜੈਕਟ ਦੀ ਵਾਰੀ ਹੈ ਤੇ। ਇਸ ਕਰਕੇ ਭਾਈ ਭੈਣੋ, ਜਿੰਨਿਆਂ ਨੇ ਉਹਨੂੰ ਕਬੂਲ ਕੀਤਾ ਉਹਨਿਆਂ ਨੂੰ ਉਹਨੇ ਪਿਤਾ ਆਪਣੇ ਪੁੱਤਰ ਹੋਣ ਦਾ ਹੱਕ ਦਿੱਤਾ। ਪਰ ਜਿੰਨਿਆਂ ਨੇ ਪਿਤਾ ਪੁੱਤਰ ਪਵਿੱਤਰ ਆਤਮਾ ਦੀ ਗਵਾਹੀ ਵਿੱਚ ਆਣ ਕੇ, ਵੀ ਗਵਾਹੀ ਵਿੱਚ ਆਣ ਕੇ ਕੀ ਕਿਹਾ ਗਿਆ ਆ? ਮੱਤੀ ਦੀ ਇੰਜੀਲ, ਹਾਲੇਲੂਇਆ, ਅਠਾਈ ਦਾ ਲਾਸਟ ਵਚਨ ਪੜ੍ਹਾਂਗੇ, ਉੱਨੀ ਤੇ ਵੀਹ।
ਇਸ ਲਈ ਤੁਸੀਂ ਜਾ ਕੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ।
ਇਸ ਕਰਕੇ ਸੱਚੇ ਚੇਲੇ ਕੌਣ ਹੋਣਗੇ? ਜਿਹੜੇ ਪਰਮੇਸ਼ਰ ਦੀ ਆਤਮਾ ਦੀ ਗਵਾਹੀ ਨਾਲ ਚੱਲਦੇ ਨੇ। ਹਾਂਜੀ,
ਅਤੇ ਉਹਨਾਂ ਨੂੰ ਪਿਤਾ ਅਤੇ ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਵਿੱਚ ਬਪਤਿਸਮਾ ਦਿਓ ਅਤੇ ਉਹਨਾਂ ਨੂੰ ਸਿਖਾਓ ਕਿ ਉਹਨਾਂ ਸਾਰੀਆਂ ਗੱਲਾਂ ਦੀ ਪਾਲਣਾ ਕਰਨ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੱਤਾ ਹੈ।
ਬੋਲੋ ਆਮੀਨ।
ਆਮੀਨ।
ਇਹ ਸਾਰਾ ਕੁਝ ਕਰਨਾ ਪੈਣਾ ਜੀ। ਚੇਲੇ ਬਣ ਜਾਣਾ ਸੌਖਾ ਕੰਮ ਵਾ, ਫਿਰ ਚੇਲੇ ਦੇ ਵਿੱਚ ਤੋਬਾ ਕਰ ਲੈਣੀ ਤੇ ਬੜੀ ਗੱਲ ਨਹੀਂ ਆ, ਤੋਬਾ ਵਿੱਚ ਬਣੇ ਰਹਿਣਾ ਬੜੀ ਗੱਲ ਵਾ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੇ ਵਚਨਾਂ 'ਚ ਲਿਖਿਆ, ਤੁਸੀਂ ਜਾਓ, ਵਚਨ ਸੁਣਾਓ ਔਰ ਚੇਲੇ ਬਣਾਓ, ਚੇਲੇ ਬਣਾਓ ਔਰ ਆਗਿਆ ਵਿੱਚ ਰਹੋ, ਔਰ ਸੱਚਮੁੱਚ ਪਿਤਾ ਪਰਮੇਸ਼ਰ ਨੇ ਤੁਹਾਡੇ ਨਾਲ ਵਾਅਦਾ ਕੀਤਾ ਉਹ ਤੁਹਾਨੂੰ ਆਪਣੇ ਧੀਆਂ ਪੁੱਤਰ ਬਣਾਵੇਗਾ। ਤੇ ਜਿਹੜੇ ਉਹਦੇ ਧੀਆਂ ਪੁੱਤਰ ਹੋਣਗੇ ਉਹਨਾਂ ਨੂੰ ਕਮੀ ਨਹੀਂ ਹੋਵੇਗੀ। ਉਹ ਸਭ ਅੱਖਾਂ ਨੂੰ ਬੰਦ ਕਰਾਂਗੇ, ਸਿਰਾਂ ਨੂੰ ਪਰਮੇਸ਼ਰ ਦੀ ਹਜ਼ੂਰੀ ਝੁਕਾਵਾਂਗੇ। ਪਿਤਾ ਪਰਮੇਸ਼ਰ, ਪਿਤਾ ਪ੍ਰਭੂ ਯੀਸ਼ੂ ਦੇ ਪਿਆਰ ਵਿੱਚ ਆਵਾਂਗੇ। ਪ੍ਰਭੂ ਯੀਸ਼ੂ ਤੁਹਾਡਾ ਧੰਨਵਾਦ, ਪ੍ਰਭੂ ਯੀਸ਼ੂ ਨਾਸਰੀ ਤੁਹਾਡਾ ਧੰਨਵਾਦ, ਪ੍ਰਭੂ ਯੀਸ਼ੂ ਨਾਸਰੀ ਤੁਹਾਡਾ ਧੰਨਵਾਦ। ਤੁਹਾਡੇ ਪਿਆਰ ਲਈ, ਤੁਹਾਡੀ ਕਿਰਪਾ ਲਈ, ਤੁਹਾਡੀ ਦਇਆ ਲਈ ਪ੍ਰਭੂ ਜੀ, ਤੁਸੀਂ ਅਧਿਕਾਰ ਨਾਲ ਪ੍ਰਭੂ ਯੀਸ਼ੂ ਨਾਸਰੀ ਜੀ ਆਏ ਤੇ ਪ੍ਰਭੂ ਜੀ ਵਾਅਦੇ ਦਿੱਤੇ, ਉਹਨਾਂ ਵਾਅਦਿਆਂ ਨੂੰ ਪੂਰੇ ਕਰਦੇ ਜੀ। ਅੱਜ ਪ੍ਰਭੂ ਜੀ ਤੁਹਾਡਾ ਵਾਅਦੇ ਪੜ੍ਹੇ ਨੇ ਅਸੀਂ ਕਿ ਤੁਸੀਂ ਮੇਰੇ ਪੁੱਤਰ ਤੇ ਧੀਆਂ ਹੋਵੋਗੇ। ਸੱਚਮੁੱਚ ਪਿਤਾ ਪਰਮੇਸ਼ਰ ਪ੍ਰਭੂ ਯੀਸ਼ੂ ਨਾਸਰੀ ਜੀ ਤੁਹਾਡੇ ਪੁੱਤਰ ਨੇ, ਤੁਹਾਡੀਆਂ ਧੀਆਂ ਤੁਹਾਡੇ ਚਰਨਾਂ ਵਿੱਚ ਬੈਠੀਆਂ ਨੇ, ਅਲੈਦਗੀ ਦਾ ਜੀਵਨ ਬਤੀਤ ਕਰਦੀਆਂ ਨੇ ਪ੍ਰਭੂ ਯੀਸ਼ੂ ਨਾਸਰੀ ਜੀ, ਤੇ ਸੱਚਮੁੱਚ ਇਹਨਾਂ ਦਾ ਹਿੱਸਾ ਤੁਹਾਡੇ ਨਾਲ ਵਾ। ਪ੍ਰਭੂ ਜੀ ਜਿਨ੍ਹਾਂ ਨੇ ਨਹੀਂ ਤੋਬਾ ਕੀਤੀ ਉਹ ਵੀ ਤੋਬਾ ਕਰਨ, ਬਪਤਿਸਮਾ ਲੈਣ ਔਰ ਤੇਰੇ ਧੀਆਂ ਪੁੱਤਰਾਂ ਦਾ ਅਧਿਕਾਰ ਪਾਉਣ ਔਰ ਤੇਰੇ ਕੋਲੋਂ ਪ੍ਰਭੂ ਜੀ ਸੋਨੇ ਦਾ ਮੁਕਟ ਪ੍ਰਾਪਤ ਕਰਨ। ਜਿੱਦਣ ਕਿਆਮਤ ਹੋਵੇ, ਪਹਿਲੀ ਆਮਦ ਵਿੱਚ ਜਾਣ ਜਾਣ ਔਰ ਪਿਤਾ ਪਰਮੇਸ਼ਰ ਪ੍ਰਭੂ ਜੀ ਤੇਰੇ ਰਾਜ ਵਿੱਚ ਸ਼ਾਮਲ ਹੋਣ। ਜੋ ਜਗ੍ਹਾ ਤੁਸੀਂ ਉਹਨਾਂ ਵਾਸਤੇ ਤਿਆਰ ਕੀਤੀ ਆ ਪ੍ਰਭੂ ਜੀ, ਉਹਦੇ ਵਾਰਸ ਹੋਣ। ਸਭਨਾਂ ਨੂੰ ਇਹ ਸੁਣਨ ਨੂੰ ਮਿਲੇ ਕਿ ਮੇਰੇ ਪਿਤਾ ਦੇ ਮੁਬਾਰਕ ਲੋਕੋ, ਮੇਰੇ ਸੱਜੇ ਪਾਸੇ ਖੜੇ ਹੋ ਜਾਓ, ਤੇ ਅਸੀਂ ਸਭ ਤੁਹਾਡੇ ਸੱਜੇ ਪਾਸੇ ਖੜੇ ਹੋ ਕੇ ਤੁਹਾਡੀ ਵਡਿਆਈ ਕਰੀਏ। ਪ੍ਰਾਰਥਨਾ ਪਵਿੱਤਰ ਪ੍ਰਭੂ ਯੀਸ਼ੂ ਦੇ ਪਾਕ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਸਭ ਕੋ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। God bless you.